ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਆ ਗਏ ਹਾਂ ਜੀ ਅਸੀਂ ਆਪਣੀ ਨਵੀਂ ਵੀਡੀਓ। ਜਿਹੜੀਆਂ ਵੀ ਵੀਡੀਓ ਜਿਹੜੀਆਂ ਮੈਂ ਪਾਉਂਦੀ ਹਾਂ, ਇਹ ਉਹਨਾਂ ਭੈਣਾਂ ਵਾਸਤੇ ਆ ਜਿਹੜੀਆਂ ਆਪਣਾ ਵਰਕ ਵੰਨ ਸਵੰਨਾ ਜਿਹੜਾ ਪਾਉਣਾ ਚਾਹੁੰਦੀਆਂ ਨੇ, ਪਰ ਸਾਡੇ ਕੋਲੋਂ ਕਈਆਂ ਕਿਸੇ ਕੋਲੋਂ ਵੀ ਬਸ ਉਹਨਾਂ ਕੋਲ ਹੀ ਮਸ਼ੀਨਾਂ ਹੁੰਦੀਆਂ ਵਾ ਵਰਕ ਵਾਲੀਆਂ, ਜਿਹੜੇ ਕਿ ਆਪਣਾ ਕੰਮ ਕਰਦੇ ਆ। ਅਤੇ ਨੋਰਮਲ ਘਰਾਂ ਦੇ ਵਿੱਚ ਸਿਲਾਈ ਮਸ਼ੀਨਾਂ ਸਾਰਿਆਂ ਦੇ ਕੋਲ ਹੁੰਦੀਆਂ ਵਾ। ਇਹ ਸਿਲਾਈ ਮਸ਼ੀਨ ਦੇ ਨਾਲ ਹੀ ਆਪਾਂ ਵਰਕ ਕਰ ਸਕਦੇ ਹਾਂ ਕਿਸੇ ਵੀ ਕੱਪੜੇ 'ਤੇ। ਅਤੇ ਇਹ ਰੀਲਾਂ ਉਹੀ ਆ ਜਿਹੜੀਆਂ ਸਿਲਕੀ ਰੀਲਾਂ ਹੁੰਦੀਆਂ, ਇਹ ਜਿਹੜੀਆਂ ਲੈਸਾਂ ਵਾਲੀ ਦੁਕਾਨ ਤੋਂ ਆਸਾਨੀ ਦੇ ਨਾਲ ਮਿਲ ਜਾਂਦੀਆਂ ਅਤੇ ਕਿਸੇ ਵੀ ਰੀਲਾਂ ਵਗੈਰਾ ਵਾਲੀਆਂ ਦੁਕਾਨਾਂ ਤੋਂ। ਅਤੇ ਸਿਲਾਈ ਮਸ਼ੀਨ ਦੇ ਨਾਲ ਅਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰ ਸਕਦੇ ਹਾਂ, ਕਿਸੇ ਵੀ ਤਰ੍ਹਾਂ ਦੇ ਕੱਪੜੇ ਦੇ ਉੱਪਰ, ਭਾਵੇਂ ਉਹ ਕੋਟਨ ਦਾ ਹੋਵੇ, ਸਿਲਕ ਦਾ ਹੋਵੇ, ਕਰੇਪ ਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਵਰਕ ਹੋਵੇ। ਬਸ ਇੱਕ ਵਾਰੀ ਤਰੀਕਾ ਜਿਹਾ ਆ ਜਾਂਦਾ ਉਹਨੂੰ ਵਰਕ ਕਰਨ ਦਾ ਅਤੇ ਅਸੀਂ ਕਿਸੇ ਵੀ ਕੱਪੜੇ 'ਤੇ ਕਰ ਸਕਦੇ ਹਾਂ। ਅਤੇ ਇਹ ਲੈ ਲਿਆ ਵਾ ਮੈਂ ਕੋਟਨ ਦਾ ਕੱਪੜਾ ਅਤੇ ਅੱਜ ਆਪਾਂ ਕਰਾਂਗੇ ਕੋਟਨ ਦੇ ਕੱਪੜੇ ਦੇ ਉੱਤੇ ਕਟਵਰਕ ਜਿਹੜਾ ਕਿਸ ਤਰ੍ਹਾਂ ਕੀਤਾ ਜਾਂਦਾ, ਕਟਵਰਕ ਦੀ ਕਢਾਈ ਕਿਸ ਤਰ੍ਹਾਂ ਕੀਤੀ ਜਾਂਦੀ ਆ। ਅਤੇ ਨੋਰਮਲ ਥਰੈਡ ਹੀ ਆ ਉਹੀ ਸਿਲਕ ਦਾ, ਅਤੇ ਨੀਚੇ ਮੈਂ ਜਿਹੜਾ ਪੇਜ ਲਾ ਲਿਆ ਵੇਸਟ ਜਿਹਾ, ਅਤੇ ਇਹਦੀ ਜਗ੍ਹਾ ਦੇ ਉੱਪਰ ਇੱਕ ਮਿਲਦਾ ਹੈਗਾ, ਜਾਂ ਤਾਂ ਵੇਸਟ ਜਿਹਾ ਕੋਈ ਵੀ ਲਾ ਲਓ ਥੱਲੇ ਪੇਜ, ਜਾਂ ਫਿਰ ਪੇਸਟਿੰਗ ਪੇਪਰ ਜਿਹਾ ਮਿਲ ਜਾਂਦਾ, ਉਹ ਲੈ ਲਓ ਬਾਜ਼ਾਰ 'ਚੋਂ। ਜੇ ਅਸੀਂ ਆਮ ਹੀ ਸਿੱਖਣ ਵਾਸਤੇ, ਸਟਾਰਟਿੰਗ ਦੇ ਵਿੱਚ ਸਿੱਖਣ ਦੇ ਵਾਸਤੇ ਲੈਣੀ ਆ, ਤਾਂ ਕੋਈ ਵੀ ਵੇਸਟ ਕੱਪੜਾ ਲੈ ਲਓ, ਕੋਈ ਵੀ ਵੇਸਟ ਜਿਹਾ ਨੀਚੇ ਪੇਜ ਰੱਖਣ ਨੂੰ ਲੈ ਲਓ ਅਤੇ ਕਿਸੇ ਵੀ ਤਰ੍ਹਾਂ ਦੀ ਰੀਲ ਲੈ ਲਓ। ਅਤੇ ਜਿਹੜਾ ਹੈਗਾ ਵਾ ਨੀਚੇ ਰੀਲ ਆ, ਉਵੇਂ ਤਾਂ ਕੱਚਾ ਧਾਗਾ ਜਿਹੜਾ ਵਰਤਿਆ ਜਾਂਦਾ ਵਾ, ਮੈਂ ਉਹੀ ਵਰਤਦੀ ਹਾਂ। ਅਤੇ ਤੁਸੀਂ ਘਰ ਦੇ ਵਿੱਚ ਆਮ ਜਿਹੜੀਆਂ ਨੋਰਮਲ ਰੀਲਾਂ ਜਿਨ੍ਹਾਂ ਦੇ ਨਾਲ ਅਸੀਂ ਸਿਲਾਈ ਕਰਦੇ ਨਾ, ਉਹ ਵੀ ਫਿਰਕੀ ਦੇ ਵਿੱਚ ਭਰ ਸਕਦੇ ਜੇ। ਅਤੇ ਮਸ਼ੀਨ ਕਿਸ ਤਰ੍ਹਾਂ ਸੈੱਟ ਕਰਨੀ ਹੈ ਕਢਾਈ ਵਾਸਤੇ, ਮੈਂ ਪਿੱਛੇ ਵੀਡੀਓ ਜਿਹੜੀਆਂ ਦਿੱਤੀਆਂ ਹੋਈਆਂ, ਤੁਸੀਂ ਚੈਨਲ 'ਤੇ ਜਾ ਕੇ ਵੇਖ ਸਕਦੇ ਜੇ। ਅਤੇ ਇਸੇ ਤਰ੍ਹਾਂ ਜਿਹੜਾ ਅਸੀਂ ਟੰਕੇ ਲਾਉਣੇ ਆ, ਪਹਿਲਾਂ ਤਾਂ ਅਸੀਂ ਜਿਹੜੇ ਛੋਟੇ ਛੋਟੇ ਟੰਕੇ ਲਾਏ ਆ, ਜੇ ਹੋ ਸਕਦਾ ਵਾ ਤਾਂ ਪੂਰਾ ਜਿਹੜਾ ਟੰਕਾ ਜਦੋਂ ਅਸੀਂ ਲਾ ਲੈਣਾ ਵਾ ਤਾਂ ਉਹਦੇ ਵਿੱਚ ਹਾਫ ਟੰਕਾ ਜ਼ਰੂਰ ਲਾਵੇ। ਇਹਦੇ ਨਾਲ ਸਫਾਈ ਵੀ ਜ਼ਿਆਦਾ ਆਉਂਦੀ ਆ ਅਤੇ ਕਢਾਈ ਜਿਹੜੀ ਹੰਡਦੀ ਵੀ ਜ਼ਿਆਦਾ ਵਾ ਅਤੇ ਸਫਾਈ ਵੀ ਪੂਰੀ ਹੁੰਦੀ ਆ। ਜਿਸ ਤਰ੍ਹਾਂ ਹੀ ਧੋ ਲਓ ਮਸ਼ੀਨ 'ਚ, ਹੈਂਡ ਵਾਸ਼ ਜਿਸ ਤਰ੍ਹਾਂ ਮਰਜ਼ੀ ਧੋ ਲਓ, ਉਹ ਫਿਰ ਜਿਹੜਾ ਧਾਗਾ ਖਰਾਬ ਨਹੀਂ ਹੁੰਦਾ, ਵਰਕ ਜਿਹੜਾ ਖਰਾਬ ਨਹੀਂ ਹੁੰਦਾ। ਦੂਸਰੀਆਂ ਜਿਹੜੀਆਂ ਹੁੰਦੀਆਂ ਵਾ ਕਢਾਈ ਵਾਲੀਆਂ ਮਸ਼ੀਨਾਂ, ਉਵੇਂ ਦੀ ਜਿਹੜੀ ਕਢਾਈ ਹੁੰਦੀ ਆ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਸਿਰਫ ਇੱਕ ਹੱਥ ਟਿਕਣ ਦੀ ਜਿਹੜੀ ਗੱਲ ਹੁੰਦੀ ਆ। ਜਿਹੜਾ ਹੈਗਾ ਵਾ ਗੋਲ ਜਿਹਾ ਚੱਕਰ, ਉਹਨੂੰ ਜਿਸ ਪਾਸੇ ਅਸੀਂ ਬੈਠੇ ਉਸੇ ਪਾਸੇ ਵਾਲੇ ਪਾਸੇ ਘੁਮਾਈ ਜਾਣਾ, ਉਹਨੂੰ ਤੋਰੀ ਜਾਣਾ। ਅਤੇ ਟੰਕਾ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਤੁਸੀਂ ਵੇਖਣ ਡੇ ਜੇ, ਮਸ਼ੀਨ ਦੇ ਸੂਈ ਦੇ ਨਾਲ ਲਾਉਣਾ, ਇਸੇ ਤਰ੍ਹਾਂ ਹੀ ਜਿਹੜਾ ਲਾਈ ਜਾਣਾ। ਸਿਰਫ ਫਰੇਮ ਨੂੰ ਅੱਗੇ ਪਿੱਛੇ ਕਰਨਾ ਅਤੇ ਉਹ ਧਾਗਾ ਜਿਹਾ ਨੀਚੇ ਜਿਹੜਾ ਆ ਜੇ ਅਤੇ ਫਿਰ ਜਿਹੜਾ ਅੱਗੇ ਵਧਣਾ। ਹੋ ਸਕਦਾ ਕਿਉਂਕਿ ਇਹਦਾ ਜਿਹਦਾ ਵਾਇਆ ਲੰਬਾ ਹੋਵੇ, ਲੰਬਾਈ ਜ਼ਿਆਦਾ ਹੋਵੇ ਜਿਸ ਚੀਜ਼ ਦੀ, ਉਹਦੇ ਵਿੱਚ ਟੰਕਾ ਲਾਉਣਾ ਜ਼ਰੂਰੀ ਹੁੰਦਾ। ਇਹਦੀ ਛੋਟੀ ਜਿਹੀ, ਇਹਦੇ ਜਿਹੜੀ ਆ ਕਿ ਲੰਬਾਈ ਚੌੜਾਈ ਥੋੜ੍ਹੀ ਜਿਹੀ ਘੱਟ ਆ, ਇਸ ਕਰਕੇ ਟੰਕਾ ਲਾਵੇ ਨਾ ਲਾਵੇ, ਪਰ ਸਫਾਈ ਪੂਰੀ ਆਊਗੀ ਅਤੇ ਵਰਕ ਵੀ ਘੱਟ ਹੀ ਖਰਾਬ ਹੁੰਦਾ ਇਹਦੇ ਨਾਲ। ਇਸੇ ਤਰ੍ਹਾਂ ਹੀ ਜਿਹੜਾ ਟੰਕਾ ਆਪਾਂ ਲਾਈ ਜਾਣਾ ਅਤੇ ਇੱਥੇ ਆਣ ਕੇ ਇਸ ਤਰ੍ਹਾਂ ਟੰਕਾ ਲਾਉਣਾ, ਨੀਚੇ ਨਹੀਂ ਲਾਉਣਾ ਅਤੇ ਉੱਪਰਲੀ ਸਾਈਡ ਨੂੰ ਵਧਵਾਂ ਜਿਹਾ ਕਰਕੇ ਟੰਕਾ ਲਾਉਣਾ।
ਦੱਸਣ ਦੇ ਨਾਲੋਂ ਵੇਖਿਆ ਜਿਹੜਾ ਉਹ ਛੇਤੀ ਜਿਹੜਾ ਪਤਾ ਲੱਗਦਾ ਤੇ ਸਮਝ ਆਉਂਦੀ। ਤੇ ਸੂਈ ਜਿਹੜੀ ਆਪਾਂ 11 ਨੰਬਰ ਦੀ ਸੂਈ ਲਾਉਣੀ ਆ, ਤੇ ਜੇ 18 ਦੀ ਵੀ ਹੈਗੀ ਆ ਤੇ 18 ਦੀ ਵੀ ਵਧੀਆ ਵਰਕ ਕਰਦੀ ਆ, ਪਰ ਜੇ 11 ਨੰਬਰ ਦੀ ਸੂਈ ਹੋਵੇ ਤਾਂ ਉਹਦੇ ਨਾਲ ਕੱਪੜੇ ਦੇ ਵਿੱਚ ਜਿਹੜਾ ਵਧੀਆ ਸਫਾਈ ਆਉਂਦੀ ਆ ਵਰਕ ਵਿੱਚ ਵੀ। ਇਸੇ ਤਰ੍ਹਾਂ ਹੀ ਜਿਹੜਾ ਅਸੀਂ ਕਰੀ ਜਾਣਾ। ਤੇ ਜੇ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਆ ਕਰੋ। ਤੇ ਪਿੱਛੇ ਵੀ ਜਿਹੜੀਆਂ ਵੀਡੀਓ ਪਾਈਆਂ ਮੈਂ, ਕਿਸੇ ਵੀ ਤਰ੍ਹਾਂ ਦਾ ਵਰਕ ਅਸੀਂ ਕਰ ਸਕਦੇ ਹਾਂ ਸਿਲਾਈ ਮਸ਼ੀਨ ਦੇ ਨਾਲ, ਸਿਰਫ ਇਹਨੂੰ ਸੈੱਟ ਕਰਨਾ ਪੈਂਦਾ ਥੋੜ੍ਹਾ ਜਿਹਾ। ਤੇ ਇਸ ਤਰ੍ਹਾਂ ਦਾ ਜਿਹੜਾ ਵਰਕ ਬਣ ਕੇ ਤਿਆਰ ਹੋ ਗਿਆ। ਭਾਵੇਂ ਘੇਰੇ ਤੇ ਕਰੋ, ਚਾਕਾਂ ਤੇ ਕਰੋ, ਬਾਹਾਂ ਤੇ ਕਰੋ, ਜਿਸ ਤਰ੍ਹਾਂ ਦਾ ਮਰਜ਼ੀ ਵਰਕ ਕਰ ਸਕਦੇ ਹਾਂ, ਕੋਈ ਔਖਾ ਕੰਮ ਨਹੀਂ ਹੈ। ਬਸ ਫਰੇਮ ਨੂੰ ਅੱਗੇ ਪਿੱਛੇ ਕਰਨਾ ਤੇ ਹੱਥ ਟਿਕਣ ਦੀ ਲੋੜ ਹੁੰਦੀ ਆ। ਥੋੜ੍ਹਾ ਜਿਹਾ ਰਫ ਤੇ ਇੱਕ ਦੋ ਵਾਰੀ ਜਿਹੜਾ ਰਫਲੀ ਜਿਹਾ ਕਰ ਲੇ। ਸਿਰਫ ਆ ਗੋਲ ਜਿਹਾ ਚੱਕਰ, ਇਹਨੂੰ ਅਸੀਂ ਆਪਣੀ ਸਾਈਡ ਵੱਲ ਇਸੇ ਤਰ੍ਹਾਂ ਹੀ ਘੁਮਾਈ ਜਾਣਾ ਵਾ, ਪਿੱਛੇ ਨੂੰ ਨਹੀਂ ਖੜਨਾ, ਬਸ ਇਹਨੂੰ ਆਪਣੀ ਸਾਈਡ ਨੂੰ ਲੈ ਕੇ ਆਉਣਾ ਵਾ। ਤੇ ਬਾਕੀ ਫਰੇਮ ਨੂੰ ਅੱਗੇ ਪਿੱਛੇ ਕਰਨਾ, ਜਿਸ ਤਰ੍ਹਾਂ ਦੂਸਰੀਆਂ ਸਿਲਾਈ ਹੁੰਦੀਆਂ ਕਢਾਈ ਵਾਲੀਆਂ ਮਸ਼ੀਨਾਂ, ਉਹਦੇ ਵਾਂਗੂ ਨਹੀਂ ਆ, ਬਸ ਇਸੇ ਤਰ੍ਹਾਂ ਹੀ।